ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਂ ਜੀ ਜਸਵੀਰ ਸਿੰਘ ਹੈ ਜੀ।
ਅਹ ਕੀ ਗੱਲ ਹੋਈ ਹੈ ਜੀ?
ਇਹ ਜੀ ਮੇਰੇ ਸਾਲੇ ਦਾ ਬੇਟਾ ਜਿਹੜਾ ਇੱਥੇ ਫੈਕਟਰੀ 'ਚ ਕੰਮ ਕਰਦਾ ਸੀ ਤਾਂ ਆਪਣੀ ਮਾਸੀ ਕੋਲ ਰਹਿੰਦਾ ਸੀ।
ਜੀ।
ਇਹ ਛੋਟਾ ਹੁੰਦਾ ਰਹਿੰਦਾ ਸੀ ਤੇ ਰਾਤੀ ਇਹ ਇੱਕ ਇਹਦਾ ਮਾਸੀ ਦਾ ਮੁੰਡਾ ਤੇ ਦੋਵੇਂ ਦੁੱਧ ਲੈਣ ਆਇਆ ਤੇ ਦੁੱਧ ਲੈ ਕੇ ਨੰਗਲੀ ਭੱਠੇ ਤੋਂ ਜਾ ਰਹੇ ਨੇ ਤੇ ਇਹ ਤੇਜ਼ ਰਫ਼ਤਾਰ 'ਚ ਗੱਡੀ ਆਈ ਆ, ਜਿਹੜਾ ਜਤਿੰਦਰ ਸਿੰਘ ਆ ਉਹਦੀ ਮੌਕੇ ਤੇ ਮੌਤ ਹੋ ਗਈ ਆ ਤੇ ਜਿਹੜਾ ਸਹਿਲਪ੍ਰੀਤ ਸਿੰਘ ਆ ਉਹਨੂੰ ਪੰਜ ਕਿੱਲੇ ਗੱਡੀ ਨੇ ਧੂ ਕੇ ਖੜਿਆ ਤੇ ਉੱਥੇ ਅੱਗੇ ਜਾ ਕੇ ਜਦੋਂ ਛੱਡਿਆ, ਉਹਨੂੰ ਕੱਢਿਆ, ਪੰਦਰਾਂ ਵੀਹ ਬੰਦੇ ਵੀ ਸੀ। ਚਾਰ ਮਿੰਟ ਗੱਡੀ ਰੁਕੀ ਆ, ਕੋਈ ਕਿਸੇ ਨੇ ਕੇਅਰ ਨਹੀਂ ਕੀਤੀ, ਕੋਈ ਗੱਡੀ ਨਹੀਂ ਫੜੀ। ਪੁਲਿਸ ਆਈ ਆ, ਉਹਨਾਂ ਨੇ ਪਰਚਾ ਦਰਜ ਕੀਤਾ, ਕੈਮਰੇ ਚੈੱਕ ਕੀਤੇ ਆ, ਕੈਮਰੇ 'ਚ ਗੱਡੀ ਆਈ ਆ ਔਰ ਬੰਦੇ ਨਹੀਂ ਆਇਆ, ਨੰਬਰ ਨਹੀਂ ਆਇਆ ਉਹਦਾ।
ਜੀ।
ਤੇ ਮੈਂ ਹੀ ਇਹ ਮੰਗ ਕਰਦੇ ਆ ਕਿ ਇਹ ਜਿਹੜੀ ਸਾਡੀ ਗੱਡੀ ਆ ਤੇ ਇਹ ਬੰਦੇ ਸਾਬਤ ਕੀਤੇ ਜਾਣ ਤੇ ਸਾਨੂੰ ਸਾਡੇ ਹੱਕ।
ਇਹ ਬੰਦੇ ਫਿਰ ਮੌਕੇ ਤੋਂ ਫਰਾਰ ਹੋ ਗਏ ਸੀ ਉੱਥੋਂ?
ਮੌਕੇ ਤੇ ਫਰਾਰ ਹੋ ਗਏ ਜੀ। ਜਦੋਂ ਇਹ ਮਰ ਗਿਆ ਜਤਿੰਦਰ ਸਿੰਘ ਤੇ ਇਹਨੂੰ ਕੱਢਿਆ ਗੱਡੀ 'ਚੋਂ।
ਕਿੰਨੀ ਉਮਰ ਸੀ ਮੁੰਡੇ ਦੀ?
ਇਹਦੀ ਮੁੰਡੇ ਦੀ ਜੀ ਤੇਈ ਬਾਈ ਤੇਈ ਸਾਲ ਸੀ, ਕੁਆਰਾ ਮੁੰਡਾ ਸੀ ਅਜੇ। ਇਹ ਪੇਪਰ ਮਿਲ 'ਚ ਕੰਮ ਕਰਦਾ ਸੀ ਇੱਥੇ।
ਕੀ ਮੰਗ ਕਰਦੇ?
ਅਸੀਂ ਇਹ ਮੰਗ ਕਰਦੇ ਆ ਕਿ ਸਾਨੂੰ ਜਿਹੜੇ ਗੱਡੀ ਵਾਲੇ ਬੰਦੇ ਲੱਭਣੇ ਚਾਹੀਦੇ ਆ ਤੇ ਉਹਨਾਂ ਤੇ ਜਿਹੜੀ ਕਾਰਵਾਈ ਹੋਣੀ ਚਾਹੀਦੀ ਆ।
ਨਹੀਂ, ਪੁਲਿਸ ਵੱਲੋਂ ਤੁਹਾਨੂੰ ਕੀ ਆਸ਼ਵਾਸਨ ਦਿੱਤਾ ਗਿਆ?
ਪੁਲਿਸ ਵੱਲੋਂ ਇਹ ਸਾਨੂੰ ਨੇ ਇੱਕ ਪਰਚਾ ਦਰਜ ਕਰਤਾ, ਸਿਰਫ ਪਰਚਾ ਦਰਜ ਕਰਕੇ ਸਾਡੀ ਪੋਸਟਮਾਰਟਮ ਕਰਕੇ ਲਾਸ਼ਾਂ ਨੂੰ ਦੇ ਦੇ ਲੱਗਿਆ। ਹੋਰ ਗੱਡੀ ਦੀ ਕੋਈ ਅਜੇ ਤੱਕ ਪਤਾ ਨਹੀਂ ਲੱਗਾ।
ਕਿੰਨੀ ਉਮਰ ਸੀ ਜੀ ਮੁੰਡੇ ਦੀ?
ਇਹ ਮੁੰਡੇ ਦੀ ਜੀ ਬਾਈ ਤੇਈ ਬਾਈ ਤੇਈ ਸਾਲ ਸੀ ਮੁੰਡੇ ਦੀ ਉਮਰ, ਕੁਆਰਾ ਸੀ ਜੀ ਅਜੇ।
ਠੀਕ।
ਮੈਂ ਇਹ ਇਹ ਅਸੀਂ ਬਿਕਰਮਜੀਤ ਸਿੰਘ ਬੋਲਦਾ ਬਲਗਰਾ ਚੌਂਕੀ ਤੋਂ। ਸਵਾ ਨੌ ਵਜੇ ਰਾਤੀ ਐਕਸੀਡੈਂਟ ਹੋਇਆ। ਇੱਕ ਬੰਦੇ ਕੇਡੀ ਹਸਪੀਟਲ ਦਾਖਲ ਕਰਾਇਆ, ਇਹਨੇ ਡੈਡ ਹਾਊਸ ਨੂੰ ਲਾਸ਼ ਲੈ ਕੇ ਤੇ ਪੋਸਟਮਾਰਟਮ ਕਰਾਉਣ ਵਾਸਤੇ ਇੱਥੇ ਲੈ ਕੇ ਆਏ। ਰਾਤੀ ਜਮ੍ਹਾਂ ਕਰਾਤੀ ਡੈਡ ਹਾਊਸ, ਹੁਣ ਉੱਥੋਂ ਲੈ ਕੇ ਤੇ ਇੱਥੇ ਪੋਸਟਮਾਰਟਮ ਕਰਾਉਣ ਵਾਸਤੇ ਲੈ ਕੇ ਆਏ।
ਕਿੰਨੇ ਜ਼ਖਮੀ ਹੈ ਤੇ ਕਿੰਨਿਆਂ ਦੀ ਮੌਤ ਹੋਈ ਐਕਸੀਡੈਂਟ?
ਇੱਕ ਦੀ ਮੌਤ ਹੋਈ, ਇੱਕ ਜ਼ਖਮੀ।
ਅੱਛਾ ਜੀ।
ਕਿੱਥੋਂ ਦਾ ਰਹਿਣ ਵਾਲਾ ਸੀ ਜੀ?
ਬਲ ਇਹ ਬਲ ਬਲ ਪਿੰਡ ਦੇ ਉੱਥੇ ਰਹਿੰਦਾ ਆਪਣੇ ਰਿਸ਼ਤੇਦਾਰਾਂ ਦੇ ਕੋਲ, ਪਿੰਡ ਦਾ ਹੀ ਨਾਲੇ ਲੱਗੇ।
ਠੀਕ ਹੈ ਜੀ।
ਕੋਈ ਸੀਸੀਟੀਵੀ ਸਾਹਮਣੇ ਆਈ ਸਰ?
ਕਾਰ ਚ ਆਂਦੇ ਆਈ ਕੋਈ ਸੀ ਵੇਖੀ ਇਹਨਾਂ।
ਮਾਮਲਾ ਦਰਜ ਕੀਤਾ ਪੁਲਿਸ?
ਹਾਂਜੀ, ਪੁ- ਪੁਲਿਸ ਮਾਮਲਾ ਦਰਜ ਕੀਤਾ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਂ ਜੀ ਜਸਵੀਰ ਸਿੰਘ ਹੈ ਜੀ।
ਅਹ ਕੀ ਗੱਲ ਹੋਈ ਹੈ ਜੀ?
ਇਹ ਜੀ ਮੇਰੇ ਸਾਲੇ ਦਾ ਬੇਟਾ ਜਿਹੜਾ ਇੱਥੇ ਫੈਕਟਰੀ 'ਚ ਕੰਮ ਕਰਦਾ ਸੀ ਤਾਂ ਆਪਣੀ ਮਾਸੀ ਕੋਲ ਰਹਿੰਦਾ ਸੀ।
ਜੀ।
ਇਹ ਛੋਟਾ ਹੁੰਦਾ ਰਹਿੰਦਾ ਸੀ ਤੇ ਰਾਤੀ ਇਹ ਇੱਕ ਇਹਦਾ ਮਾਸੀ ਦਾ ਮੁੰਡਾ ਤੇ ਦੋਵੇਂ ਦੁੱਧ ਲੈਣ ਆਇਆ ਤੇ ਦੁੱਧ ਲੈ ਕੇ ਨੰਗਲੀ ਭੱਠੇ ਤੋਂ ਜਾ ਰਹੇ ਨੇ ਤੇ ਇਹ ਤੇਜ਼ ਰਫ਼ਤਾਰ 'ਚ ਗੱਡੀ ਆਈ ਆ, ਜਿਹੜਾ ਜਤਿੰਦਰ ਸਿੰਘ ਆ ਉਹਦੀ ਮੌਕੇ ਤੇ ਮੌਤ ਹੋ ਗਈ ਆ ਤੇ ਜਿਹੜਾ ਸਹਿਲਪ੍ਰੀਤ ਸਿੰਘ ਆ ਉਹਨੂੰ ਪੰਜ ਕਿੱਲੇ ਗੱਡੀ ਨੇ ਧੂ ਕੇ ਖੜਿਆ ਤੇ ਉੱਥੇ ਅੱਗੇ ਜਾ ਕੇ ਜਦੋਂ ਛੱਡਿਆ, ਉਹਨੂੰ ਕੱਢਿਆ, ਪੰਦਰਾਂ ਵੀਹ ਬੰਦੇ ਵੀ ਸੀ। ਚਾਰ ਮਿੰਟ ਗੱਡੀ ਰੁਕੀ ਆ, ਕੋਈ ਕਿਸੇ ਨੇ ਕੇਅਰ ਨਹੀਂ ਕੀਤੀ, ਕੋਈ ਗੱਡੀ ਨਹੀਂ ਫੜੀ। ਪੁਲਿਸ ਆਈ ਆ, ਉਹਨਾਂ ਨੇ ਪਰਚਾ ਦਰਜ ਕੀਤਾ, ਕੈਮਰੇ ਚੈੱਕ ਕੀਤੇ ਆ, ਕੈਮਰੇ 'ਚ ਗੱਡੀ ਆਈ ਆ ਔਰ ਬੰਦੇ ਨਹੀਂ ਆਇਆ, ਨੰਬਰ ਨਹੀਂ ਆਇਆ ਉਹਦਾ।
ਜੀ।
ਤੇ ਮੈਂ ਹੀ ਇਹ ਮੰਗ ਕਰਦੇ ਆ ਕਿ ਇਹ ਜਿਹੜੀ ਸਾਡੀ ਗੱਡੀ ਆ ਤੇ ਇਹ ਬੰਦੇ ਸਾਬਤ ਕੀਤੇ ਜਾਣ ਤੇ ਸਾਨੂੰ ਸਾਡੇ ਹੱਕ।
ਇਹ ਬੰਦੇ ਫਿਰ ਮੌਕੇ ਤੋਂ ਫਰਾਰ ਹੋ ਗਏ ਸੀ ਉੱਥੋਂ?
ਮੌਕੇ ਤੇ ਫਰਾਰ ਹੋ ਗਏ ਜੀ। ਜਦੋਂ ਇਹ ਮਰ ਗਿਆ ਜਤਿੰਦਰ ਸਿੰਘ ਤੇ ਇਹਨੂੰ ਕੱਢਿਆ ਗੱਡੀ 'ਚੋਂ।
ਕਿੰਨੀ ਉਮਰ ਸੀ ਮੁੰਡੇ ਦੀ?
ਇਹਦੀ ਮੁੰਡੇ ਦੀ ਜੀ ਤੇਈ ਬਾਈ ਤੇਈ ਸਾਲ ਸੀ, ਕੁਆਰਾ ਮੁੰਡਾ ਸੀ ਅਜੇ।
ਇੱਥੇ ਪੇਪਰ ਮਿਲ 'ਚ ਕੰਮ ਕਰਦਾ ਸੀ ਇੱਥੇ।
ਕੀ ਮੰਗ ਕਰਦੇ?
ਅਸੀਂ ਇਹ ਮੰਗ ਕਰਦੇ ਆ ਵੀ ਸਾਨੂੰ ਜਿਹੜੇ ਗੱਡੀ ਵਾਲੇ ਬੰਦੇ ਲੱਭਣੇ ਚਾਹੀਦੇ ਆ ਤੇ ਉਹਨਾਂ ਤੇ ਜਿਹੜੀ ਕਾਰਵਾਈ ਹੋਣੀ ਚਾਹੀਦੀ ਆ।
ਨਹੀਂ, ਪੁਲਿਸ ਵੱਲੋਂ ਤੁਹਾਨੂੰ ਕੀ ਆਸ਼ਵਾਸਨ ਦਿੱਤਾ ਜੀ?
ਪੁਲਿਸ ਵੱਲੋਂ ਇਹ ਸਾਨੂੰ ਨੇ ਇੱਕ ਪਰਚਾ ਦਰਜ ਕਰਤਾ, ਸਿਰਫ ਪਰਚਾ ਦਰਜ ਕਰਕੇ ਸਾਡੀ ਪੋਸਟਮਾਰਟਮ ਕਰਕੇ ਲਾਸ਼ਾਂ ਨੂੰ ਦੇ ਦੇ ਲੱਗਿਆ। ਹੋਰ ਗੱਡੀ ਦੀ ਕੋਈ ਅਜੇ ਤੱਕ ਪਤਾ ਨਹੀਂ ਲੱਗਾ।
ਕਿੰਨੀ ਉਮਰ ਸੀ ਜੀ ਮੁੰਡੇ ਦੀ?
ਇਹ ਮੁੰਡੇ ਦੀ ਜੀ ਬਾਈ ਤੇਈ ਬਾਈ ਤੇਈ ਸਾਲ ਸੀ ਮੁੰਡੇ ਦੀ ਉਮਰ, ਕੁਆਰਾ ਸੀ ਜੀ ਅਜੇ।
ਠੀਕ।
ਉਹ ਕੋਈ ਨਹੀਂ।
ਮੈਂ ਇਹ ਇਹ ਅਸੀਂ ਬਿਕਰਮਜੀਤ ਸਿੰਘ ਬੋਲਦਾ ਬਲਗਰਾ ਚੌਂਕੀ ਤੋਂ। ਸਵਾ ਨੌ ਵਜੇ ਰਾਤੀ ਐਕਸੀਡੈਂਟ ਹੋਇਆ। ਇੱਕ ਬੰਦੇ ਕੇਡੀ ਹਸਪੀਟਲ ਦਾਖਲ ਕਰਾਇਆ, ਇਹਨੇ ਡੈਡ ਹਾਊਸ ਨੂੰ ਲਾਸ਼ ਲੈ ਕੇ ਤੇ ਪੋਸਟਮਾਰਟਮ ਕਰਾਉਣ ਵਾਸਤੇ ਇੱਥੇ ਲੈ ਕੇ ਆਏ। ਰਾਤੀ ਜਮ੍ਹਾਂ ਕਰਾਤੀ ਡੈਡ ਹਾਊਸ, ਹੁਣ ਉੱਥੋਂ ਲੈ ਕੇ ਤੇ ਇੱਥੇ ਪੋਸਟਮਾਰਟਮ ਕਰਾਉਣ ਵਾਸਤੇ ਲੈ ਕੇ ਆਏ।
ਕਿੰਨੇ ਜ਼ਖਮੀ ਹੈ ਤੇ ਕਿੰਨਿਆਂ ਦੀ ਮੌਤ ਹੋਈ ਐਕਸੀਡੈਂਟ?
ਇੱਕ ਦੀ ਮੌਤ ਹੋਈ, ਇੱਕ ਜ਼ਖਮੀ।
ਅੱਛਾ ਜੀ।
ਕਿੱਥੋਂ ਦਾ ਰਹਿਣ ਵਾਲਾ ਸੀ ਉਹ?
ਬਲ ਇਹ ਬਲ ਬਲ ਪਿੰਡ ਦੇ ਉੱਥੇ ਰਹਿੰਦਾ ਆਪਣੇ ਰਿਸ਼ਤੇਦਾਰਾਂ ਦੇ ਕੋਲ, ਪਿੰਡ ਦਾ ਹੀ ਨਾਲੇ ਲੱਗੇ ਆ।
ਠੀਕ ਹੈ ਜੀ।
ਕੋਈ ਸੀਸੀਟੀਵੀ ਸਾਹਮਣੇ ਆਈ ਸਰ?
ਕਾਰ ਚ ਆਂਦੇ ਆਈ ਕੋਈ ਸੀ ਵੇਖੀ ਇਹਨਾਂ।
ਮਾਮਲਾ ਦਰਜ ਕੀਤਾ ਪੁਲਿਸ?
ਹਾਂਜੀ, ਪੁ- ਪੁਲਿਸ ਮਾਮਲਾ ਦਰਜ ਕੀਤਾ।
ਠੀਕ।